ਛੁਰਾ ਮਾਰਿਆ ਮਾਰਨ ਵਾਲਿਆਂ ਨੇ ਖੱਬੇ ਪਾਸੇ ਪਾਤਸ਼ਾਹ ਜੀ ਦੇ, ਕਲਗੀਆਂ ਵਾਲੇ ਪਾਤਸ਼ਾਹ ਦੇ ਖੂਨ ਦੇ ਫੁਹਾਰੇ ਚੱਲੇ, ਟਾਂਕੇ ਵੀ ਲੱਗੇ। ਇੰਗਲੈਂਡ ਦੇ ਡਾਕਟਰ ਨੇ ਟਾਂਕੇ ਲਾਏ ਗੁਰੂ ਗੋਬਿੰਦ ਸਿੰਘ ਦੇ ਪੇਟ ਦੇ ਉੱਤੇ। ਤੇ ਹੁਣ ਇੰਨਾ ਵੱਡਾ ਜ਼ਖਮ, ਸਿੰਘ ਗੱਤਕੇ ਖੇਡਣ, ਨਵੇਂ ਸਿੱਖ ਭਰਤੀ ਹੋ ਰਹੇ ਐ, ਫੇਰ ਵੀ ਬਾਹਰ ਆ ਕੇ ਬੈਠਦੇ ਐ। ਕਹਿੰਦੇ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ। ਕਮਰ ਕੱਸੇ ਲਾ ਕੇ ਤਿਆਰ ਬਰ ਤਿਆਰ ਹੋ ਕੇ ਰੋਜ਼ ਆਉਂਦੇ ਸੀ। ਅਖੀਰਲੇ ਦਿਨ ਵੀ ਜਿੱਦਣ ਦੁਨੀਆ ਚੋਂ ਗਏ ਐ, ਦਸਤਾਰ ਸਜਾ ਕੇ, ਚੋਲਾ ਪਾ ਕੇ, ਨੀਲਾ ਕਮਰ ਕੱਸਾ, ਦਮਾਲਾ, ਤਿਆਰ ਬਰ ਤਿਆਰ ਹੋ ਕੇ ਆਏ। ਇਹ ਮੈਨੂੰ ਵੇਖ ਕੇ ਪੱਗਾਂ ਬੰਨ੍ਹਦੇ ਆ, ਹੌਸਲੇ 'ਚ ਰਹਿੰਦੇ ਆ। ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ, ਮੇਰਾ ਬੁਰਾ ਹਾਲ ਹੈ। ਮੈਂ ਕਿਵੇਂ ਕਹਿ ਦਿਆਂ ਮੇਰੇ ਖੂਨ ਚੱਲਦਾ, ਮੇਰੇ ਤੋਂ ਬੋਲਿਆ ਨਹੀਂ ਹੁਣ ਜਾਂਦਾ। ਫੇਰ ਵੀ ਜ਼ੋਰ ਲਾ ਕੇ ਕੋਸ਼ਿਸ਼ ਕੀਤੀ ਤੇ ਜਾਂਦੇ ਜਾਂਦੇ ਫਤਿਹ ਬੁਲਾ ਗਏ, ਮੈਂ ਕਿਵੇਂ ਕਹਿ ਦਿਆਂ ਮੈਂ ਥੱਕ ਗਿਆ।